ਸਾਰੇ ਇਕੱਠੇ ਹੋਏ ਹਾਂ ਨੋ ਟੋਬੈਕੋ ਡੇ ਮਨਾਉਣ ਲਈ, ਜਿਸ ਦਾ ਮੰਤਵ ਹੈ ਕਿ ਅਸੀਂ ਤੰਬਾਕੂ ਦੀ ਹਰ ਤਰ੍ਹਾਂ ਦੇ ਨਸ਼ੇ ਨੂੰ ਮਨਾ ਕਰਨਾ ਹੈ, ਨਾ ਕਹਿਣੀ ਹੈ।
Balachaur ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਕੱਢੀ ਗਈ, ਜਿਹਨੂੰ ਅਸੀਂ ਜਾਗਰੂਕ ਰੈਲੀ ਵੀ ਕਹਿ ਸਕਦੇ ਹਾਂ। ਜਾਗਰੂਕ ਰੈਲੀ ਇਸ ਕਰਕੇ ਕਿ ਇਹਦੇ ਵਿੱਚ ਸਟੂਡੈਂਟਾਂ ਨੇ, BAV school ਦੇ ਸਟੂਡੈਂਟਾਂ ਨੇ, ਬਾਰ ਕੌਂਸਲ balachaur, ਸੈਸ਼ਨ ਜੱਜ, ਹੋਰ ਬਹੁਤ ਸਾਰੇ ਜੱਜ ਸਾਹਿਬਾਨ ਨੇ ਹਿੱਸਾ ਲਿਆ।
DAV senior secondary school ਦੇ ਵਿੱਚ ਅੱਜ ਅਸੀਂ ਇੱਕ ਰੈਲੀ ਦਾ ਅਰੇਂਜਮੈਂਟ ਕੀਤਾ ਸੀਗਾ with the collaboration of session judge as well as the other judges and advocates of SPS Nagar.
ਉਹ ਜਿਹੜਾ ਹੈਗਾ ਉਹਨੂੰ ਅਹਿਦ ਲਿਆ ਸੀ ਵੀ ਇਹਨੂੰ ਇੱਥੇ ਤੇ ਕੱਢ ਕੇ ਸਾਰੇ ਸਮਾਜ ਨੂੰ ਜਿਹੜਾ ਹੈਗਾ ਉਹ ਸਿਹਤਯਾਬ ਕੀਤਾ ਜਾਵੇ, ਕਿਉਂਕਿ ਸਾਡੇ ਨਾਲ ਦੋ ਮੁਲਕ ਲੱਗਦੇ, ਪਾਕਿਸਤਾਨ ਔਰ ਉਹ। ਜੇ ਸਾਡੇ ਜਵਾਨ ਹੀ, ਜੇ ਸਾਡੇ ਬੱਚੇ ਲੋਕ ਹੀ ਕਮਜ਼ੋਰ ਹੋਵੇ, ਅਸੀਂ ਕਿੱਦਾਂ ਸੇਵਾ ਕਰਾਂਗੇ ਮੁਲਕ ਦੀ? ਜਵਾਨ
ਦੇਖਦੇ ਹਾਂ ਅਸੀਂ ਕਿ ਅਸੀਂ ਸੋਚਦੇ ਤੰਬਾਕੂ ਸਿਰਫ ਸਿਗਰਟ ਹੈ ਜਾਂ ਹੁੱਕਾ ਹੈ, ਲੇਕਿਨ ਤੰਬਾਕੂ ਬਹੁਤ ਚੀਜ਼ਾਂ ਦੇ ਵਿੱਚ ਆਉਂਦਾ ਹੈ ਜਿਹੜਾ ਸਾਨੂੰ ਪਤਾ ਨਹੀਂ ਚੱਲਦਾ ਹੈ। ਤੇ ਥੀਮ ਵੀ ਅੱਜ ਦਾ ਸਾਡਾ ਇਹੀ ਹੈ ਕਿ ਅਨਮਾਸਕ ਕਰਨਾ ਹੈ ਉਹ ਸਾਰੇ ਪ੍ਰੋਡਕਟ ਜਿਨ੍ਹਾਂ ਵਿੱਚ ਤੰਬਾਕੂ ਹੈ, ਪਰ ਬੱਚਿਆਂ ਨੂੰ ਪਤਾ ਨਹੀਂ ਚੱਲਦਾ, ਸੁਪਾਰੀ, ਜ਼ਰਦਾ ਕੁਝ ਵੀ ਸਮਝ ਕੇ ਬੱਚੇ ਖਾ ਲੈਂਦੇ ਹਨ ਬਿਨਾਂ ਜਾਣੇ ਕਿ ਤੰਬਾਕੂ ਹੈ, ਨਸ਼ਾ ਹੈ। ਸੋ ਅਸੀਂ ਅੱਜ ਬੱਚਿਆਂ ਨੂੰ
ਅੱਜ ਦੀ ਇਹ ਜਾਗਰੂਕਤਾ ਰੈਲੀ ਨਸ਼ਿਆਂ ਦੇ ਵਿਰੁੱਧ ਪੂਰੀ ਸੈਸ਼ਨ ਡਿਵੀਜ਼ਨ ਜਿਹੜੀ SBS ਨਗਰ ਦੀ ਹੈ, ਉਹਨਾਂ ਦੇ ਜਿਹੜੇ ਜਿੰਨੇ ਵੀ ਜੁਡੀਸ਼ੀਅਲ ਆਫੀਸਰਸ ਹੈ, ਸੈਸ਼ਨ ਜੱਜ ਸਾਹਿਬ ਦੀ ਰਹਿਨੁਮਾਈ ਦੇ ਥੱਲੇ ਇਹ ਚੇਤਨਾ ਰੈਲੀ ਕੱਢੀ।
ਕਿ ਮੈਂ ਕਦੇ ਵੀ ਨਸ਼ੇ ਨਹੀਂ ਕਰਾਂਗਾ, ਕਿ ਮੈਂ ਨਸ਼ਿਆਂ ਵਿਰੁੱਧ ਸੰਘਰਸ਼ ਵਿੱਚ ਆਪਣੀ ਆਵਾਜ਼ ਬੁਲੰਦ ਕਰਾਂਗਾ ਅਤੇ ਜੇਕਰ ਮੇਰੇ ਆਲੇ ਦੁਆਲੇ ਕੋਈ ਵੀ ਨਸ਼ੇ ਦਾ ਆਦੀ ਹੈ ਤੇ ਮੈਂ ਉਸ ਨੂੰ ਨਸ਼ੇ ਛੱਡਣ ਲਈ ਪ੍ਰੇਰਿਤ ਕਰਾਂਗਾ।
ਸਹੁੰਆਂ ਖਿਲਾਈਆਂ ਗਈਆਂ। ਸਹੁੰ ਦੇ ਵਿੱਚ ਇਹ ਬਚਨ ਕੀਤਾ ਗਿਆ ਕਿ ਅਸੀਂ ਕਦੇ ਵੀ ਨਸ਼ਾ ਖਾਣ ਵਾਲਿਆਂ ਦੇ, ਦੇਣ ਵਾਲਿਆਂ ਦੇ, ਜਿਹੜੇ ਨਸ਼ਾ ਖਾਂਦੇ ਆ, ਨਸ਼ਾ ਵੇਚਦੇ, ਉਹਨਾਂ ਦਾ ਕਦੇ ਸਾਥ ਨਹੀਂ ਦੇਵਾਂਗੇ ਤੇ ਉਹਦੀ ਜਾਣਕਾਰੀ ਪੁਲਿਸ ਤੱਕ ਪਹੁੰਚਾਵਾਂਗੇ। ਦੂਜਾ ਸੰਦੇਸ਼ ਮੀਡੀਆ ਵੱਲੋਂ ਇਹ ਹੈ ਕਿ ਅਗਰ ਸਮਾਜ ਚਾਹੇ, ਪ੍ਰਸ਼ਾਸਨ ਚਾਹੇ, ਸਰਕਾਰ ਚਾਹੇ, ਤਾਂ ਨਸ਼ਾ ਬਿਲਕੁਲ ਪੰਜਾਬ ਵਿੱਚੋਂ, ਪੰਜ ਦਰਿਆਵਾਂ ਦੀ ਧਰਤੀ ਤੋਂ ਖਤਮ ਹੋ ਸਕਦਾ ਹੈ। ਤੇ ਤੁਸੀਂ ਸਾਰਿਆਂ ਨੇ ਸਹਿਯੋਗ ਕਰਨਾ, Punjabi365 ਨੇ ਵੀ ਸਹਿਯੋਗ ਕੀਤਾ ਤੇ ਤੁਸੀਂ ਸਾਰਿਆਂ ਨੇ ਵੀ ਸਹਿਯੋਗ ਕਰਨਾ। ਜੇ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਆ, ਕੋਈ ਸਟੂਡੈਂਟ ਫਸ ਗਿਆ ਤਾਂ ਉਹਨੂੰ ਹਸਪਤਾਲ ਤੱਕ ਲੈ ਕੇ ਜਾਓ ਤੇ ਉਹਦੀ ਜਾਨ ਬਚਾਓ, ਨਹੀਂ ਤੇ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਜੇਲ੍ਹ ਦੇ ਵਿੱਚ ਭੇਜੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰੋ।
ਅੱਜ ਸਾਡੇ ਨਾਲ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨਵਾਂ ਸ਼ਹਿਰ ਤੋਂ, ਡਿਸਟ੍ਰਿਕਟ ਬਾਰ ਐਸੋਸੀਏਸ਼ਨ balachaur ਤੋਂ ਪ੍ਰਧਾਨ ਸਾਹਿਬ ਵੀ ਆਏ ਹਨ, ਸੈਕਟਰੀ ਸਾਹਿਬ ਵੀ ਆਏ ਹਨ, ਸਾਰੇ ਐਡਵੋਕੇਟਸ ਵੀ ਆਏ ਹਨ। ਸਭ ਨੇ ਬਹੁਤ ਜ਼ਿਆਦਾ ਅੱਛੀ ਤਰ੍ਹਾਂ ਪਾਰਟੀਸਿਪੇਟ ਕੀਤਾ ਹੈ। ਟੀਚਰਸ ਹੈ ਸਕੂਲ ਦੀਆਂ, ਬੱਚੇ ਹੈਗੇ ਹੈ, DAV public school ਹੈ, ਹਾਂਜੀ, DAV senior secondary school ਦੇ ਬੱਚੇ ਵੀ ਹਨ ਤੇ ਬਹੁਤ ਸਾਨੂੰ ਅੱਛਾ ਹੁੰਗਾਰਾ ਮਿਲਿਆ ਹੈ। ਤੇ ਅਸੀਂ ਆਸ਼ਾ ਕਰਦੇ ਹਾਂ ਕਿ ਸਾਡੇ ਇਸ ਉਪਰਾਲੇ ਨਾਲ ਬੱਚੇ ਔਰ ਸਾਰੇ ਜਿਹੜੇ ਵੀ ਇਨਵੋਲਵਡ ਹਨ, ਨਸ਼ਿਆਂ ਤੋਂ ਦੂਰ ਜਾਣਗੇ ਤੇ ਟੋਬੈਕੋ ਨੂੰ ਨਾ ਕਹਿਣਗੇ। ਜੈ ਹਿੰਦ।
ਮੈਮ, ਜਿਹੜਾ ਇਹ ਜਾਗਰੂਕ ਰੈਲੀ ਕੱਢੀ ਗਈ ਹੈ, ਲੱਗਦਾ ਕਿ ਪੂਰਾ ਸਮਾਜ ਇਕਜੁੱਟ ਹੋ ਕੇ ਨਸ਼ੇ ਦੇ ਖਿਲਾਫ ਹੋ ਜਾਵੇ, ਸਾਰੀਆਂ ਚੀਜ਼ਾਂ ਖਤਮ ਹੋ ਸਕਦੀਆਂ?
ਬਿਲਕੁਲ, ਸਾਡਾ ਮੰਤਵ ਹੀ ਇਹੀ ਹੈ ਰੈਲੀ ਦਾ ਕਿ ਸਭ ਨੂੰ ਅਸੀਂ ਸੈਂਸਿਟਾਈਜ਼ ਕਰੀਏ। ਬੱਚਿਆਂ ਨੂੰ ਸਭ ਤੋਂ ਜ਼ਰੂਰੀ ਹੈ ਕਰਨਾ, because ਸਭ ਤੋਂ ਵਲਨਰੇਬਲ ਏਜ ਬੱਚਿਆਂ ਦੀ ਹੀ ਹੁੰਦੀ ਹੈ। ਨਾਲੇ ਬੱਚੇ ਘਰ ਜਾ ਕੇ ਦੱਸਣਗੇ ਆਪਣੇ ਵੱਡਿਆਂ ਨੂੰ, ਬਜ਼ੁਰਗਾਂ ਨੂੰ ਕਿ ਅੱਜ ਸਾਡੇ ਸਕੂਲ 'ਚ ਇਹ ਹੋਇਆ। ਉਹਦੇ ਨਾਲ ਸਾਨੂੰ ਉਮੀਦ ਹੈ ਕਿ ਇਹਦਾ ਇੱਕ ਫਾਰ ਰੀਚਿੰਗ ਇਫੈਕਟ ਹੋਏਗਾ, ਰਿਪਲ ਇਫੈਕਟ ਹੋਏਗਾ ਤੇ ਅਸੀਂ ਆਸ਼ਾ ਕਰਦੇ ਹਾਂ ਕਿ ਇਸ ਨਾਲ ਜ਼ਰੂਰ ਇੱਕ ਪੋਜ਼ਿਟਿਵ ਚੇਂਜ ਆਏਗੀ।
ਅੱਜ ਦੀ ਇਹ ਰੈਲੀ ਇੱਕ ਬਹੁਤ ਛੋਟਾ ਜਿਹਾ ਉਪਰਾਲਾ ਸੀਗੀ। ਇਹਨੂੰ ਮੈਂ ਨਾ ਇੱਕ ਬੀਜ ਦੇ ਤੌਰ ਤੇ ਦੇਖ ਸਕਦਾ। ਜਿੱਦਾਂ ਇੱਕ ਆਪਾਂ ਬੀਜ ਬੋਂਦੇ ਆਂ, ਬੂਟਾ ਬਣਦਾ, ਫਿਰ ਉਹ ਫਲਦਾ, ਛਾਂ ਵੀ ਦਿੰਦਾ, ਫੁੱਲ ਵੀ ਦਿੰਦਾ, ਫਲ ਵੀ ਦਿੰਦਾ। ਇੱਕ ਛੋਟਾ ਜਿਹਾ ਉਪਰਾਲਾ ਆ, ਟਾਈਮ ਲੱਗੇਗਾ ਇਸ ਬੂਟੇ ਨੂੰ ਬਣਨ ਦੇ ਵਿੱਚ, ਫਲਣ ਦੇ ਵਿੱਚ। ਇਹ ਸਿਰਫ ਇਸ ਗੱਲ ਲਈ ਰੈਲੀ ਕੱਢੀ ਗਈ ਕਿ ਇਹ ਗੱਲ ਲੋਕਾਂ ਦੇ ਘਰਾਂ ਤੱਕ ਬੱਚੇ ਪਹੁੰਚਾ
ਸੰਦੇਸ਼ ਮੀਡੀਆ ਵੱਲੋਂ ਇਹ ਹੈ ਕਿ ਅਗਰ ਸਮਾਜ ਚਾਹੇ, ਪ੍ਰਸ਼ਾਸਨ ਚਾਹੇ, ਸਰਕਾਰ ਚਾਹੇ, ਤਾਂ ਨਸ਼ਾ ਬਿਲਕੁਲ ਪੰਜਾਬ ਵਿੱਚੋਂ, ਪੰਜ ਦਰਿਆਵਾਂ ਦੀ ਧਰਤੀ ਤੋਂ ਖਤਮ ਹੋ ਸਕਦਾ ਹੈ। ਤੇ ਤੁਸੀਂ ਸਾਰਿਆਂ ਨੇ ਸਹਿਯੋਗ ਕਰਨਾ, Punjabi365 ਨੇ ਵੀ ਸਹਿਯੋਗ ਕੀਤਾ ਤੇ ਤੁਸੀਂ ਸਾਰਿਆਂ ਨੇ ਵੀ ਸਹਿਯੋਗ ਕਰਨਾ। ਜੇ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਆ, ਕੋਈ ਸਟੂਡੈਂਟ ਫਸ ਗਿਆ, ਤਾਂ ਉਹਨੂੰ ਹਸਪਤਾਲ ਤੱਕ ਲੈ ਕੇ ਜਾਓ ਤੇ ਉਹਦੀ ਜਾਨ ਬਚਾਓ, ਨਹੀਂ ਤੇ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਜੇਲ੍ਹ ਦੇ ਵਿੱਚ ਭੇਜੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰੋ।